ਲਓ ਜੀ, ਪੰਜਾਬ ਸਰਕਾਰ ਵੱਲੋਂ ਖੁਸ਼ਖਬਰੀ ਦਿੱਤੀ ਗਈ ਹੈ ਪੰਜਾਬ ਦੇ ਕੁਝ ਘਰਾਂ ਨੂੰ ਤੇ ਉਹਨਾਂ ਦਾ ਇੱਕ ਕਰਜ਼ਾ ਮਾਫ ਕੀਤਾ ਗਿਆ ਇੱਕ ਸਕੀਮ ਦੇ ਤਹਿਤ। ਬਜਟ ਦੇ ਵਿੱਚ ਕਿਹਾ ਸੀ, ਜਿਹੜਾ ਪਿੱਛੇ 2025-26 ਵਾਲਾ ਬਜਟ ਪਾਸ ਹੋਇਆ ਨਾ, ਉਹਦੇ 'ਚ ਕਹੀ ਸੀ ਇਹ ਗੱਲ। ਇਹ ਕਿੰਨਾਂ ਦਾ ਕਰਜ਼ਾ ਮਾਫ ਹੋਇਆ, ਕਿਹੜੀ ਸਕੀਮ ਦੇ ਤਹਿਤ ਹੋਇਆ ਤੇ ਕਿੰਨੇ ਪਰਿਵਾਰਾਂ ਦਾ ਹੋ ਗਿਆ ਤੇ ਕਿੰਨੇ ਕਰੋੜ ਦਾ ਕਰਜ਼ਾ ਮਾਫ ਹੋਇਆ। ਤੇ ਪਲੱਸ ਆਪਾਂ ਇਹ ਜਾਣਾਂਗੇ ਕਿ ਕੋਈ ਵੀ ਕਰਜ਼ਾ ਜਦੋਂ ਸਰਕਾਰ ਮਾਫ ਕਰਦੀ ਕਿਸੇ ਬੈਂਕ ਦਾ ਜਾਂ ਫਾਈਨਾਂਸ ਕਾਰਪੋਰੇਸ਼ਨ ਦਾ, ਉਹਦੇ ਪਿੱਛੇ ਅਸਲ ਕਹਾਣੀ ਕੀ ਹੁੰਦੀ ਏ, ਉਹ ਕਰਜ਼ਾ ਕਿਵੇਂ ਮਾਫ ਹੁੰਦਾ। ਆਓ ਗੱਲ ਕਰਦੇ ਹਾਂ ਇਹਦੇ ਬਾਰੇ। ਸਭ ਤੋਂ ਪਹਿਲਾਂ ਤਾਂ ਆਪਾਂ ਇਹ ਜਾਣ ਲਈਏ ਕਿ ਇਹ ਜਿਹੜਾ ਕਰਜ਼ਾ ਮਾਫ ਹੋਇਆ, ਇਹ ਪੰਜਾਬ ਦਾ ਜਿਹੜਾ SC ਭਾਈਚਾਰਾ, ਉਹਨਾਂ ਦਾ ਕਰਜ਼ਾ ਮਾਫ ਹੋਇਆ, ਸ਼ਡਿਊਲ ਕਾਸਟ ਵਾਲਿਆਂ ਦਾ। ਉਹਨਾਂ ਦੇ ਲਈ ਸਰਕਾਰ ਵੱਲੋਂ ਨਾ 1971 ਦੇ ਵਿੱਚ ਇੱਕ ਅਦਾਰਾ ਬਣਾਇਆ ਗਿਆ ਸੀ, PSCFC, Punjab Scheduled Caste Land Development and Finance Corporation। ਜਿਵੇਂ ਖੇਤੀਬਾੜੀ ਦੇ ਲਈ ਕੋਈ ਲੈਂਡ ਡਿਵੈਲਪਮੈਂਟ ਬੈਂਕ ਬਣਿਆ, ਲੈਂਡ ਮਾਰਕਾ ਬੈਂਕ ਬਣਿਆ, ਕੋਈ ਸੁਸਾਇਟੀਆਂ ਬਣੀਆਂ ਨੇ, ਇਦਾਂ ਦੇ ਅਦਾਰੇ ਬਣੇ ਹੋਏ ਨੇ। ਇਸ ਤਰ੍ਹਾਂ ਨਾਲ SC ਭਾਈਚਾਰੇ ਨੂੰ ਕਰਜ਼ਾ ਦੇਣ ਦੇ ਲਈ, ਕਰਜ਼ਾ ਕਾਹਦੇ ਲਈ? ਕੋਈ ਦੁਕਾਨਦਾਰੀ ਕਰਨੀ ਆ, ਛੋਟਾ ਬਿਜ਼ਨਸ ਖੋਲ੍ਹਣਾ, ਕਿਸੇ ਨੇ ਆਪਣੇ ਬੱਚਿਆਂ ਦੀ ਪੜ੍ਹਾਈ ਲਈ ਕਰਜ਼ਾ ਲਿਆ। ਇਹ ਜਿਹੜਾ ਕਰਜ਼ਾ ਮਾਫ ਹੋਇਆ, ਇਹ ਕੁੱਲ 68 ਕਰੋੜ ਦਾ ਕਰਜ਼ਾ ਮਾਫ ਹੋਇਆ। ਰਕਮ ਛੋਟੀ ਲੱਗਦੀ ਹੈ ਸਰਕਾਰ ਦੇ ਜਾਂ ਸਟੇਟ ਦੇ ਪੁਆਇੰਟ ਆਫ View ਤੋਂ, ਆਮ ਤੌਰ ਤੇ ਸੈਂਕੜਿਆਂ ਜਾਂ ਹਜ਼ਾਰਾਂ 'ਚ ਹੁੰਦਾ ਵੀ ਇੰਨੇ 100 ਕਰੋੜ ਕਰਜ਼ਾ ਮਾਫ ਹੋ ਗਿਆ। ਪਰ ਜਿਹੜੇ ਪਰਿਵਾਰਾਂ ਕੋਲ ਕੋਈ ਜ਼ਮੀਨ ਜਾਇਦਾਦ ਨਹੀਂ ਹੈ, ਕੋਈ ਪੇ ਕਰਨ ਦਾ ਕੋਈ ਤਰੀਕਾ ਨਹੀਂ ਹੈ, ਉਹਨਾਂ ਵਾਸਤੇ 15,000, 40,000, ਲੱਖ ਰੁਪਏ ਦਾ ਕਰਜ਼ਾ ਵੀ ਬਹੁਤ ਵੱਡਾ ਹੁੰਦਾ। ਸੋ ਇਹ 68 ਕਰੋੜ ਰੁਪਏ ਦਾ ਕਰਜ਼ਾ, ਇਹ ਕੁੱਲ 4727 ਪਰਿਵਾਰਾਂ ਦਾ ਕਰਜ਼ਾ ਮਾਫ ਹੋਇਆ ਜੀ। ਇਹ ਕਰਜ਼ਾ ਕਦੋਂ ਤੱਕ ਮਾਫ ਹੋਇਆ? ਇਹ ਕਰਜ਼ਾ ਮਾਫ ਹੋਇਆ ਜੀ 31 ਮਾਰਚ 2020 ਤੱਕ, ਜਿਨ੍ਹਾਂ ਨੇ ਕਰਜ਼ਾ ਲਿਆ ਸੀ 2020, ਪਿਛਲੇ 15 ਸਾਲਾਂ ਦਾ, 10 ਸਾਲਾਂ ਦਾ, 20 ਸਾਲਾਂ ਦਾ, 31 ਮਾਰਚ ਤੱਕ ਜਿਹੜਾ ਕਰਜ਼ਾ ਉਹਨਾਂ ਦਾ ਚੱਲਦਾ ਸੀ, ਉਹ ਸਾਰਾ ਸਣੇ ਇੰਟਰਸਟ, ਵਿਆਜ, ਸਭ ਕੁਝ ਉਹ ਮਾਫ ਕਰ ਦਿੱਤਾ ਗਿਆ। ਹੁਣ ਇਹ ਤੁਹਾਨੂੰ NDC ਜਿਹੜਾ ਸਰਟੀਫਿਕੇਟ ਹੁੰਦਾ, ਨੋ ਡਿਊ ਸਰਟੀਫਿਕੇਟ, ਉਹ ਮਿਲ ਜਾਣਾ ਥੋੜ੍ਹੇ ਸਮੇਂ 'ਚ ਤੇ ਦੁਬਾਰਾ ਤੁਸੀਂ ਇਸ ਮਹਿਕਮੇ ਤੋਂ ਵੀ ਕਰਜ਼ਾ ਭਾਈ ਲੈ ਸਕਦੇ ਹੋ, ਜਿਵੇਂ ਵੀ ਅੱਗੇ ਕਾਰਗੁਜ਼ਾਰੀ ਹੋਏਗੀ। ਹੁਣ ਵੀ ਚੱਲ ਰਿਹਾ ਮਹਿਕਮਾ ਸਾਰਾ, ਇਹ ਸ਼ਡਿਊਲਡ ਕਾਸਟ ਭਾਈਚਾਰੇ ਲਈ ਸਪੈਸ਼ਲ ਬਣਾਇਆ ਗਿਆ। ਇੱਕ ਤੁਹਾਡੀ ਨੌਲੇਜ ਦੇ ਵਿੱਚ ਵਾਧਾ ਕਰ ਦਿਆਂ ਮੈਂ ਇਹ ਕਿ ਪੰਜਾਬ ਦੇ ਵਿੱਚ ਨਾ 2011 ਦੀ ਸੈਂਸਸ ਦੇ ਅਕੋਰਡਿੰਗ 31% ਦੇ ਕਰੀਬ, 30 ਪੁਆਇੰਟ ਸਮਥਿੰਗ, ਇਹ ਭਾਈਚਾਰਾ, SC ਭਾਈਚਾਰਾ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਧ ਪੰਜਾਬ 'ਚ ਰਹਿੰਦਾ, ਠੀਕ ਹੈ। ਤੇ ਆਉਣ ਵਾਲੀ ਜਿਹੜੀ ਹੁਣ ਸੈਂਸਸ ਹੋਣੀ ਹੈ ਵੀ ਹੁਣ ਇਹ ਅਨੁਮਾਨ ਲਾਇਆ ਜਾ ਰਿਹਾ ਕੋਈ 38 ਤੋਂ 40% ਦੇ ਕਰੀਬ। ਤੇ ਕਿਉਂਕਿ 2011 ਦੀ ਸੈਂਸਸ ਹੋਈ ਹੈ ਤੇ ਕਿੰਨੇ ਸਾਲ ਹੋ ਗਏ ਨੇ, ਇਹ ਜਿਹੜੀ ਦੁਬਾਰਾ ਹੁਣ ਜੋ ਅਨੁਮਾਨ ਲਾਇਆ ਜਾ ਰਿਹਾ ਵੀ ਇੱਥੇ ਤੱਕ ਇਹ ਫਿਗਰ ਪਹੁੰਚ ਗਈ ਹੋਣੀ ਹੈ ਤੇ ਬਹੁਤ ਵੱਡੀ ਯਾਨੀ ਕਿ ਇਹ ਆਬਾਦੀ ਦਾ ਇੱਕ ਹਿੱਸਾ ਹੈਗਾ SC ਭਾਈਚਾਰਾ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ। ਇਹ 4727 ਜਿਹੜੇ ਪਰਿਵਾਰਾਂ ਨੂੰ ਇਹ ਫਾਇਦਾ ਹੋਇਆ ਕਰਜ਼ਾ ਮਾਫ ਹੋਏ ਦਾ, ਇਹਦੇ ਵਿੱਚ ਇੱਕ ਇੰਟਰਸਟਿੰਗ ਗੱਲ ਇਹ ਹੈ ਕਿ ਇਹਦੇ ਵਿੱਚ ਕੋਈ 4685 ਜਿਹੜੇ ਕੇਸ ਸਨ, ਉਹ ਹੈਗੇ ਸਨ ਡਿਫਾਲਟਰ, ਕਿ ਜਿਨ੍ਹਾਂ ਨੇ ਕਰਜ਼ਾ ਨਹੀਂ ਭਰਿਆ, ਠੀਕ ਹੈ, ਡਿਫਾਲਟਰ ਕੇਸ। ਤੇ ਜਿਹੜੇ 42 ਕੁਝ ਪਰਿਵਾਰ ਐਸੇ ਨੇ ਜੋ ਰੈਗੂਲਰ ਕਸਟਮਰ ਸੀ ਬੈਂਕ ਦੇ, ਯਾਨੀ ਕਿ ਉਹ ਰੈਗੂਲਰ ਲੋਨ ਵਿਆਜ, ਜਿਵੇਂ ਆਪਾਂ ਲਿਮਟ ਘੁਮਾਉਂਦੇ ਆ, ਲੋਨ ਦੀ ਕਿਸ਼ਤ ਭਰਦੇ ਹਾਂ, ਉਹ ਭਰਦੇ ਸੀ ਤੇ ਟੋਟਲ ਇਹਨਾਂ ਦਾ ਮਿਲ ਕੇ 4727 ਹੋ ਗਿਆ, ਕਰਜ਼ਾ ਮਾਫ ਹੋ ਗਿਆ। ਪਰ ਇੱਥੇ ਮੇਰਾ ਮੰਨਣਾ ਇਹ ਹੈ ਵੀ ਇਹਨਾਂ 42 ਪਰਿਵਾਰਾਂ ਨੂੰ ਕੋਈ ਐਕਸਟਰਾ ਵੀ ਬੈਨੀਫਿਟ ਦੇਣਾ ਚਾਹੀਦਾ। ਇਹ ਤੇ ਕਿਸ਼ਤਾਂ ਭਰਦੇ ਵੀ ਸੀ, ਵਿਆਜ ਭਰਦੇ ਸੀ ਤੇ ਕਰਜ਼ਾ ਮਾਫ ਹੋ ਗਿਆ। ਜਿਨ੍ਹਾਂ ਨੇ ਨਹੀਂ ਭਰਿਆ ਉਹਨਾਂ ਦਾ ਵੀ ਮਾਫ ਹੋ ਗਿਆ। ਚਲੋ ਸਾਰਿਆਂ ਲਈ ਚੰਗਾ ਹੋ ਗਿਆ, ਪਰ ਜਿਨ੍ਹਾਂ ਨੇ ਭਰਿਆ ਉਹਨਾਂ ਨੂੰ ਕੁਝ ਰਿਆਇਤ ਆਉਣ ਵਾਲੇ ਸਮੇਂ 'ਚ ਵੱਧ ਲੋਨ ਦਿਓ ਜਾਂ ਤੇ ਘੱਟ ਹੋਰ ਵੀ ਇੰਟਰਸਟ ਰੇਟ ਤੇ ਦਿਓ। ਵੈਸੇ ਇੰਟਰਸਟ ਰੇਟ ਬਹੁਤ ਘੱਟ ਹੁੰਦਾ ਇਹਨਾਂ, ਲੇਕਿਨ ਹੋਰ ਵੀ ਘੱਟ ਵਿਆਜ ਦਰਾਂ ਤੇ ਜਾਂ ਤੇ ਕਰਜ਼ਾ ਦਿਓ, ਕੁਝ ਵਿਸ਼ੇਸ਼ ਸਹੂਲਤ ਉਹਨਾਂ ਨੂੰ ਦੇਣੀ ਚਾਹੀਦੀ। ਜਦੋਂ ਦਾ ਇਹ ਮਹਿਕਮਾ ਬਣਿਆ, ਕੋਈ 847 ਕਰੋੜ ਦਾ ਕਰਜ਼ਾ ਇਹਨੇ ਵੰਡਿਆ ਹੋਇਆ ਕੋਈ 5.5 ਲੱਖ ਪਰਿਵਾਰਾਂ ਨੂੰ। ਕਰਜ਼ੇ ਦੀ ਰਕਮ ਪ੍ਰਤੀ ਪਰਿਵਾਰ ਘੱਟ ਹੋ ਸਕਦੀ ਹੈ, ਬਹੁਤ ਜ਼ਿਆਦਾ ਲੱਖਾਂ ਕਰੋੜਾਂ 'ਚ ਕਰਜ਼ਾ ਨਹੀਂ ਹੈ, ਲੇਕਿਨ ਹਰੇਕ ਪਰਿਵਾਰ ਨੂੰ ਉਹਦੀ ਜਾਣੀ ਕਿ ਜ਼ਰੂਰਤ ਦੇ ਹਿਸਾਬ ਨਾਲ ਇਹ ਕਰਜ਼ਾ ਦਿੱਤਾ ਗਿਆ ਤੇ ਮਾਫ ਹੋ ਗਿਆ। ਇਹਨਾਂ ਸਾਰਿਆਂ ਲਈ ਮੁਬਾਰਕਾਂ। ਹੁਣ ਵੀਡੀਓ ਦੇ ਅਗਲੇ ਹਿੱਸੇ 'ਚ ਆਪਾਂ ਜਾਣਦੇ ਹਾਂ ਕਿ ਜਦੋਂ ਇਹ ਸਰਕਾਰ ਅਨਾਉਂਸ ਕਰਦੀ ਏ ਵੀ ਅਸੀਂ ਇੰਨਾ ਕਰਜ਼ਾ ਮਾਫ ਕਰਨਾ, ਐਕਚੁਅਲ ਦੇ ਵਿੱਚ ਕੀ ਹੁੰਦਾ ਕਿ ਉਸ ਬੈਂਕ ਨੂੰ ਕਹਿੰਦੇ ਨੇ ਵੀ ਹਾਂ, ਇਹਨਾਂ ਦੇ ਖਾਤੇ ਤੇ ਲਾਲ ਲਕੀਰ ਮਾਰ ਦਿਓ ਵੀ ਮਤਲਬ ਗਿਆ ਕਰਜ਼ਾ ਮਾਫ ਹੋ ਗਿਆ। ਉਹਦੇ ਬਾਰੇ ਗੱਲ ਕਰਦੇ ਹਾਂ ਆਪਾਂ। ਤੁਹਾਡੀ ਜਾਣਕਾਰੀ 'ਚ ਥੋੜ੍ਹੀ ਜਿਹੀ ਹੋਰ ਵਾਧਾ ਕਰਦੇ ਨੇ ਜਿਹੜੇ ਕਿਸੇ ਵੀਰ ਭੈਣ ਭਰਾ ਨੂੰ ਨਹੀਂ ਪਤਾ ਕਰਜ਼ਾ ਮਾਫ ਹੁੰਦਾ ਕਿਵੇਂ ਹੈ। ਜਿਵੇਂ ਸਰਕਾਰ ਨੇ ਬਜਟ ਦੇ ਵਿੱਚ ਕਿਹਾ ਸੀ, ਇਹ ਜਿਹੜਾ 2025-26 ਦਾ ਬਜਟ ਹੈ ਨਾ ਪਿੱਛੇ ਪੇਸ਼ ਹੋਇਆ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦੁਆਰਾ ਕਿਹਾ ਗਿਆ ਸੀ ਵੀ ਇਹ ਕਈ ਚੀਜ਼ਾਂ ਕਹੀਆਂ ਸੀ, ਉਹਦੇ 'ਚ ਇੱਕ 68 ਕਰੋੜ ਵਾਲੀ ਗੱਲ ਵੀ ਹੈਗੀ ਸੀ ਵੀ ਇਹ ਕਰਜ਼ਾ ਮਾਫ ਕਰਾਂਗੇ ਤੇ ਉਹ ਹੁਣ ਇਹਨਾਂ ਨੇ ਕਰ ਦਿੱਤਾ। ਇਹਦੇ ਵਿੱਚ ਕੀ ਹੁੰਦਾ ਕਿ ਸਾਰੀ ਲਿਸਟ ਆਉਂਦੀ ਹੈ ਸਰਕਾਰ ਦੇ ਕੋਲ ਕਿਸੇ ਵੀ ਮਹਿਕਮੇ ਦਾ ਜਦੋਂ ਕਰਜ਼ਾ ਮਾਫ ਕਰਨਾ ਹੈ, ਮਹਿਕਮੇ ਦਾ ਨਹੀਂ, ਮਹਿਕਮੇ ਵੱਲੋਂ ਮਤਲਬ ਜਿਨ੍ਹਾਂ ਨੇ ਕਰਜ਼ਾ ਲਿਆ ਹੋਇਆ ਉਹਨਾਂ ਦਾ ਕਰਜ਼ਾ ਮਾਫ ਕਰਨਾ। ਇਹ ਕਰਜ਼ਾ ਸਰਕਾਰ ਉਹ ਜਿਹੜੇ ਡਿਫਾਲਟਰ ਕੇਸ ਹੁੰਦੇ ਨੇ ਉਹਨਾਂ ਦੇ ਬਿਹਾਫ ਤੇ ਆਪਣੇ ਖਜ਼ਾਨੇ ਚੋਂ ਖੁਦ ਭਰਦੀ ਹੈ। ਸਰਕਾਰ ਦਾ ਵੈਸੇ ਆਪਣਾ ਖਜ਼ਾਨਾ ਨਹੀਂ ਕਹਿ ਸਕਦੇ, ਉਹ ਸਾਰੇ ਜਿਹੜੇ ਟੈਕਸ ਪੇਅਰ ਹੁੰਦੇ ਨੇ ਉਹਨਾਂ ਦੇ ਖਜ਼ਾਨਾ ਹੁੰਦਾ ਕਿ ਪੰਜਾਬ ਦੀ ਸਰਕਾਰ ਦਾ ਜੋ ਖਜ਼ਾਨਾ ਉਹਦੇ ਚੋਂ ਪੈਸਾ ਜਾਏਗਾ ਉਸ ਬੈਂਕ ਨੂੰ, ਉਸ ਫਾਈਨਾਂਸ ਕਾਰਪੋਰੇਸ਼ਨ ਨੂੰ, ਤੇ ਉਹਨਾਂ ਦੇ ਬਿਹਾਫ ਤੇ ਉਹ ਕਰਜ਼ਾ ਫਿਰ ਮਾਫ ਹੋਏਗਾ। ਤੇ ਜਿਨ੍ਹਾਂ ਨੇ ਕਰਜ਼ਾ ਲਿਆ ਹੁੰਦਾ ਉਹਨਾਂ ਨੂੰ NDC ਜਿਹੜਾ ਸਰਟੀਫਿਕੇਟ ਹੁੰਦਾ, ਨੋ ਡਿਊ ਸਰਟੀਫਿਕੇਟ, ਉਹ ਜਾਰੀ ਹੋ ਜਾਂਦਾ। ਉਹ ਦੁਬਾਰਾ ਤੋਂ ਉਸੇ ਬੈਂਕ ਜਾਂ ਹੋਰ ਦੁਬਾਰਾ ਆਪਣਾ ਕਰਜ਼ਾ ਕਿਤੋਂ ਵੀ ਹੋਰ ਲੈ ਸਕਦੇ ਨੇ। ਇਹ ਤੇ ਕਿਸ਼ਤ ਛੋਟੀ ਹੈ 68 ਕਰੋੜ ਦੀ, ਕੋਈ ਜ਼ਿਆਦਾ ਵੱਡੀ ਨਹੀਂ ਹੈ। ਜਦੋਂ ਸੈਂਕੜੇ ਜਾਂ ਹਜ਼ਾਰਾਂ ਕਰੋੜ ਦੇ ਵਿੱਚ ਕਰਜ਼ਾ ਮਾਫ ਹੁੰਦਾ ਨਾ ਤੇ ਯਾਨੀ ਕਿ ਵੱਡੀ ਅਮਾਉਂਟ ਦੇ ਵਿੱਚ, ਉਦੋਂ ਸਰਕਾਰ ਕਿਸ਼ਤਾਂ ਦੇ ਵਿੱਚ ਖੁਦ ਵੀ ਸਾਲ 2 ਸਾਲ ਵੀ ਲੱਗ ਜਾਂਦੇ ਨੇ ਕਈ ਵਾਰੀ ਕਰਜ਼ਾ ਮਾਫ ਕਰਨ ਨੂੰ। ਮਤਲਬ ਆਪਾਂ ਨੂੰ NDC certificate ਮਿਲ ਜਾਂਦਾ, ਲੇਕਿਨ ਸਰਕਾਰ ਸਾਡੇ ਬਿਹਾਫ ਤੇ ਉਸ ਕਾਰਪੋਰੇਸ਼ਨ ਨੂੰ, ਉਸ ਅਦਾਰੇ ਨੂੰ ਪੈਸੇ ਕੋਲੋਂ ਦਿੰਦੀ ਰਹਿੰਦੀ ਹੈ। ਜਿਵੇਂ ਕਿ ਬੱਸਾਂ ਦਾ ਫ੍ਰੀ ਕਿਰਾਇਆ ਵੀ ਹੈ, ਇਹ ਫ੍ਰੀ ਕਿਰਾਇਆ ਸਾਨੂੰ ਹੈ, ਲੇਕਿਨ PRTC ਨੂੰ ਸਰਕਾਰ ਬਣਦਾ ਕਿਰਾਇਆ ਜਿਹੜਾ ਉਹ ਹਰ ਮਹੀਨੇ ਜਮ੍ਹਾਂ ਕਰਾਉਂਦੀ ਹੈ ਭਾਈ। ਤੇ ਜਿਹੜੀ ਸਾਨੂੰ ਮੁਫਤ ਬਿਜਲੀ ਮਿਲਦੀ ਹੈ, ਇਹਦਾ ਵੀ ਜਿਹੜਾ ਖਰਚਾ ਬਣਦਾ ਉਹ ਸਰਕਾਰ PSPCL ਨੂੰ ਦਿੰਦੀ ਹੈ। ਸਰਕਾਰ ਕੋਲੋਂ ਦਿੰਦੀ ਹੈ। ਸਰਕਾਰ ਕਿਉਂ ਦਿੰਦੀ ਹੈ, ਇਹਦੇ ਬਾਰੇ ਤੁਸੀਂ ਭਲੀ ਭਾਂਤ ਜਾਣਦੇ ਹੋ। ਜਾਂ ਤੇ ਵੋਟਾਂ ਆਉਣ ਵਾਲੀਆਂ ਹੁੰਦੀਆਂ ਨੇ ਜਾਂ ਵੋਟਾਂ ਦੇ ਵਿੱਚ ਆਉਣਾ ਹੁੰਦਾ ਚੋਣਾਂ ਤੋਂ ਪਹਿਲਾਂ, ਤੇ ਉਦੋਂ ਯਾਨੀ ਕਿ ਇਹ ਸਾਰੇ ਵਾਅਦੇ ਕੀਤੇ ਜਾਂਦੇ ਨੇ ਤੇ ਉਹ ਵਾਅਦੇ ਸਰਕਾਰ ਖਜ਼ਾਨਾ ਵੇਖ ਕੇ ਕਰ ਲੈਂਦੀ ਹੈ। ਇੱਕ ਪਾਸੇ ਨੂੰ ਮਤਲਬ ਕੰਨ ਉੱਧਰੋਂ ਮਰੋੜਤਾ ਤੇ ਇੱਧਰੋਂ ਫੜ ਲਿਆ, ਉਹ ਸਾਰਾ ਕੁਝ ਚੱਲੀ ਜਾਂਦਾ ਤੇ ਵੈਸੇ ਕਿਰਾਏ ਵਧੀ ਜਾਂਦੇ ਨੇ ਤੇ ਉੱਧਰੋਂ ਬੀਬੀਆਂ ਨੂੰ ਮਾਫ ਹੋ ਗਿਆ। ਇਹਦੀ ਗੱਲ ਆਉਣ ਵਾਲੇ ਵੀਡੀਓ 'ਚ ਆਪਾਂ ਜ਼ਰੂਰ ਕਰਾਂਗੇ ਵੀ ਇਹਦਾ ਸਾਡੀ ਇਕੋਨਮੀ ਤੇ ਕੀ ਇਫੈਕਟ ਪਿਆ। ਲੇਕਿਨ ਕਰਜ਼ੇ ਦੇ ਨਾਲ ਹੋਰ ਕੀ ਇਫੈਕਟ ਪੈਂਦਾ ਕਿ ਕਈ ਵਾਰੀ ਬੰਦਾ ਇਹ ਸੋਚਦਾ ਕਿ ਮੈਂ ਤਾਂ ਭਰਦਾ ਰਿਹਾ, ਫਿਰ ਮੈਨੂੰ ਕੀ ਫਾਇਦਾ ਹੋ ਗਿਆ।
ਮੈਂ ਤਾਂ ਕੋਈ 4 ਲੱਖ ਲਿਆ ਸੀ, ਮੈਂ ਤਾਂ ਭਰ ਦਿੱਤਾ, ਮੈਂ ਲੱਖ ਲਿਆ ਸੀ, ਮੈਂ ਸਹੀ ਸਮੇਂ ਤੇ ਭਰਿਆ, ਮੇਰੇ ਨਾਲ ਦੇ ਨਹੀਂ ਭਰਿਆ, ਉਹਦਾ ਮਾਫ ਹੋ ਗਿਆ, ਪਰ ਮੈਂ ਭਰ ਕੇ ਫਿਰ ਕੀ ਖੱਟਿਆ? ਉਹਨਾਂ ਲਈ ਸਰਕਾਰ ਨੂੰ ਕੁਛ ਮਾੜਾ ਮੋਟਾ ਇਕੱਲਾ ਸਨਮਾਨ ਤੇ ਨਹੀਂ ਕਰਨਾ ਚਾਹੀਦਾ ਕੋਈ ਫੁੱਲ ਦੇ ਕੇ, ਲੇਕਿਨ ਉਹਨਾਂ ਲਈ ਵਿਸ਼ੇਸ਼ ਕੋਈ ਸਹੂਲਤ ਹੋਣੀ ਚਾਹੀਦੀ ਵੀ ਤੈਨੂੰ ਹੁਣ 2% ਹੋਰ ਘੱਟ ਦਿਆਂਗੇ ਕਰਜ਼ਾ, ਜਾਂ ਤੇਰੀ ਜਿੰਨੀ ਬਣਦੀ ਲਿਮਟ ਹੈ ਉਸ ਤੋਂ ਵੱਧ ਦਿਆਂਗੇ, ਤਾਂ ਕਰਕੇ ਇੱਕ ਲੋਕਾਂ ਦੇ ਵਿੱਚ ਹੋਰ ਉਤਸ਼ਾਹ ਆਏ ਕਿ ਉਹ ਬੈਂਕਾਂ ਦਾ ਕਰਜ਼ਾ ਵਾਪਸ ਮੋੜ ਵੀ ਸਕਣ। ਇਹ ਤਾਂ ਸਿੱਧੀ ਜਿਹੀ ਗੱਲ ਹੈ ਨਾ, ਇੱਕ ਨੇ ਭਰਿਆ, ਇੱਕ ਨੇ ਨਹੀਂ ਭਰਿਆ, ਮਾਫ ਦੋਵਾਂ ਦਾ ਹੋ ਗਿਆ, ਤਾਂ ਦੁਬਾਰਾ ਉਹ ਬੈਂਕ ਵੀ ਗੁਰੇਜ਼ ਕਰਦਾ ਵੀ ਇਹਨੇ ਮਾਫੀ ਦੇ ਲਈ ਇਹ ਚੀਜ਼ ਕੀਤੀ ਹੈ। ਜਿਵੇਂ ਪੰਜਾਬ ਦੇ ਵਿੱਚ ਬਹੁਤ ਕਹਿੰਦੇ ਕਹਾਉਂਦੇ ਕਿਸਾਨ ਵੀ ਹੈਗੇ ਜਾਂ ਮਤਲਬ ਖੇਤੀਬਾੜੀ ਕਰਦੇ ਸਾਰੇ, ਉਹਨਾਂ ਨੇ ਲਿਮਟ ਜ਼ਰੂਰ ਬਣਵਾਈ ਹੁੰਦੀ ਹੈ ਵੀ ਸ਼ਾਇਦ ਕੋਈ ਨਾ ਕੋਈ ਮਾਫੀ ਥੋੜ੍ਹੀ ਬਹੁਤੀ ਆ ਹੀ ਜਾਂਦੀ ਹੁੰਦੀ ਹੈ। ਜਦੋਂ ਪਿੱਛੇ ਜਿਹੇ ਕਰਜ਼ਾ ਮਾਫ ਹੋਇਆ ਸੀ, ਯਾਨੀ ਕਿ ਲਿਮਟਾਂ ਦਾ ਮਤਲਬ ਕਾਫੀ ਸਮਾਂ ਹੋ ਗਿਆ, ਤੇ ਉਦੋਂ ਵੀ ਦੁਬਾਰਾ ਫਿਰ ਕਰਜ਼ਾ ਲੈ ਲਿਆ ਗਿਆ ਸੀ। ਸੋ ਇਸ ਕਰਕੇ ਇਕੋਨਮੀ ਤੇ ਤਾਂ ਕੋਈ ਮੈਨੂੰ ਲੱਗਦਾ ਕਿ ਇੱਕ ਵਾਰੀ ਮਾਫ ਕਰ ਦਿੱਤਾ ਤੇ ਅੱਗੋਂ ਬੰਦਾ ਆਪਣਾ ਸਹੀ ਵੇਖ ਕੇ ਚੱਲੇ ਤੇ ਇਹ ਚੰਗੀ ਗੱਲ ਹੈ। ਤੇ ਸਰਕਾਰ ਮਾਫੀ ਦੇ ਨਾਲੋਂ ਅਗਰ ਉਹਨਾਂ ਨੂੰ ਬਣਦੀਆਂ ਸਹੂਲਤਾਂ ਦੇ ਦੇਵੇ ਤੇ ਉਹਦੇ ਲਈ ਮੈਨੂੰ ਲੱਗਦਾ ਹੋਰ ਵੀ ਜ਼ਿਆਦਾ ਚੰਗੀ ਗੱਲ ਹੈ। ਤੇ ਆਪਾਂ ਆਉਣ ਵਾਲੀ ਵੀਡੀਓ 'ਚ ਗੱਲ ਕਰਾਂਗੇ। ਤੁਹਾਡਾ ਇਹਦੇ ਬਾਰੇ ਕੀ ਕਹਿਣਾ, ਜ਼ਰੂਰ ਤੁਸੀਂ ਆਪਣਾ ਕਮੈਂਟ ਬਾਕਸ ਦੇ ਵਿੱਚ ਸੁਝਾਅ ਦਿਓ। ਬਾਕੀ ਜਿਨ੍ਹਾਂ ਦਾ ਕਰਜ਼ਾ ਮਾਫ ਹੋਇਆ ਭਾਈ, ਉਹਨਾਂ ਨੂੰ ਮੁਬਾਰਕਾਂ, ਤੇ ਅੱਗੋਂ ਆਪਣਾ ਨਵਾਂ ਤੁਸੀਂ ਕਾਰੋਬਾਰ ਸ਼ੁਰੂ ਕਰ ਸਕਦੇ ਹੋ। ਬਹੁਤ ਬਹੁਤ ਮਿਹਰਬਾਨੀ।